ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ। ਗਰਾਊਂਡ ਦੇ ਵਿੱਚ ਨਵਾਂ ਰੂਲ ਵੀ ਬਣਾ ਦਿੱਤਾ ਗਿਆ ਵੀ ਬੰਦਾ 5:30 ਤੋਂ ਲੇਟ ਹੁੰਦਾ, ਚਾਹੇ ਕੋਈ ਵੀ ਹੋਵੇ, ਚਾਹੇ ਟੀਮ ਦਾ ਕੈਪਟਨ ਵੀ ਹੋਵੇ, ਉਸ ਨੂੰ ਬਾਹਰ ਬੈਠਣਾ ਪਵੇਗਾ।
ਅੱਜ ਨਵੇਂ ਨਵੇਂ ਗਾਇਜ਼ ਆਏ ਹਨ। ਹਾਏ ਗਾਇਜ਼,
ਮੈਂ ਕੱਲ ਲੱਤਾਂ ਹਿਲਾਤਾ।
ਤੂੰ ਥੋੜਾ ਚਾਨਣੇ ਰਹਿਣਾ ਓਏ।
ਲਾਈਟਾਂ ਵਧਾਓ, ਲਾਈਟਾਂ ਵਧਾਓ, ਉਹ ਲਾਈਟ ਖਰਾਬ ਆ।
ਇਹਦੀ ਟੀ-ਸ਼ਰਟ ਲਵਾਓ। ਚੱਲ ਚੱਲ। ਤੈਨੂੰ ਕਿਹੜੀ ਟੀ-ਸ਼ਰਟ ਪਾਊਗਾ?
ਤੈਨੂੰ ਕਾਲੀ ਚ ਚਿੱਟੀਆਂ ਲਕੀਰਾਂ ਵਾਲੀ, ਜਿਹੜੀ ਅਪਰਾਧੀਆਂ ਦੇ ਪਾਈ ਹੁੰਦੀ ਆ।
ਇਹਨਾਂ ਨੂੰ ਹੁਣ ਕ੍ਰਿਕਟ ਦਾ ਸ਼ੌਂਕ ਜਾਗਿਆ ਆ ਨਿੱਕੇ ਨਿੱਕੇ ਨਿਆਣਿਆਂ ਨਾਲ। ਇਸ ਉਮਰ ਦੇ ਵਿੱਚ ਕੋਈ ਵਿਰਲਾ ਹੀ ਮਤਲਬ ਬੰਦਾ ਹੁੰਦਾ ਜਿਹੜਾ ਇੰਨਾ ਉੱਠ ਕੁੱਦ ਐਕਸਰਸਾਈਜ਼ ਕਰ ਸਕਦਾ। ਹੋਰ ਭਾਜੀ ਕੀ ਹਾਲ?
ਮੇਰਾ ਨਾਮ ਮਹਿੰਦਰ ਲਾਲ, ਪਿੰਡ ਟਿੱਬੇ ਤੋਂ ਬਿਲੋਂਗ ਕਰਦਾ।
ਹਾਂ, ਤੇ ਕਿੰਨੇ ਕਿਲੋਮੀਟਰ ਸਵੇਰੇ ਲਾਉਨੇ ਰਨਿੰਗ ਤੁਸੀਂ?
ਇੱਕ ਬਸ 10 ਕਿਲੋਮੀਟਰ, 15 ਕਿਲੋਮੀਟਰ ਇੰਨੀ ਜਾਂਦੀ ਆ ਜੀ।
ਤੇ ਖੁਰਾਕ ਕੀ ਆ?
ਖੁਰਾਕ ਜੋ ਘਰੇ ਬਣ ਜਾਏ ਬਸ ਉਹੀ ਖਾਣਾ।
ਅੱਛਾ, ਖਾਣਾ ਨਾ ਕੋਈ।
ਹੁਣ ਆਹ ਬੁਢਾਪੇ ਜਾਣ ਕੇ 2 ਕਿਲੋ ਬਦਾਮ ਹੁਣ ਚੀਜ਼ਾਂ ਮਿਲੀਆਂ, ਉਹ ਵਧੀਆ ਲੱਗੀਆਂ ਹੋਈਆਂ ਨੇ, ਛੋਲੇ ਮਿਲੇ ਥੋੜ੍ਹੇ ਜਿਹੇ।
ਓਕੇ। ਇਹ ਐਥਲੈਟਿਕ ਦੇ ਇਵੈਂਟ ਵੀ ਜਿੱਦਾਂ ਜ਼ਿਲ੍ਹਿਆਂ 'ਚ ਟੂਰਨਾਮੈਂਟ ਹੁੰਦੇ ਜਾਂ ਬਾਹਰਲੀਆਂ ਸਟੇਟਾਂ 'ਚ ਟੂਰਨਾਮੈਂਟ ਹੁੰਦੇ ਆ, ਉੱਥੇ ਜਾਂਦੇ ਰਹਿੰਦੇ ਆ। ਕਿਹੜਾ ਕਿਹੜਾ ਇਵੈਂਟ ਖੇਡਦੇ ਆ, ਦੱਸ ਦਿਓ ਮਾੜਾ ਜਿਹਾ, ਤੇ ਕਿਹੜੇ ਕਿਹੜੇ 'ਚੋਂ ਤੁਹਾਡਾ ਗੋਲਡ ਮੈਡਲ ਹੈਗਾ।
ਮੈਂ 21 ਕਿਲੋ ਗੋਲਡ।
ਤੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ, ਇਸੇ ਜਗ੍ਹਾ ਇਸੇ ਟਾਈਮ। ਤਬ ਤੱਕ ਲਈ ਰੱਬ ਰਾਖਾ, ਬਾਏ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ। ਅੱਜ 5 ਤਰੀਕ ਹੈ ਜੀ ਤੇ ਚੱਲੇ ਆ ਜੀ ਫੇਰ। ਸਵੇਰ ਦਾ ਸਮਾਂ, ਗਰਾਊਂਡ ਦੇ ਵਿੱਚ 5 ਵੱਜ ਚੁੱਕੇ ਆ ਤੇ 5:30 ਵਜੇ ਆਪਣੀ ਗੇਮ ਹੋ ਜਾਂਦੀ ਆ ਸਟਾਰਟ। ਮੁੰਡੇ ਸਾਰੇ ਟਾਈਮ ਨਾਲ ਆ ਜਾਂਦੇ ਆ ਤੇ ਗਰਾਊਂਡ ਦੇ ਵਿੱਚ ਨਵਾਂ ਰੂਲ ਵੀ ਬਣਾ ਦਿੱਤਾ ਗਿਆ ਵੀ ਜੇ ਕੋਈ ਬੰਦਾ 5:30 ਤੋਂ ਲੇਟ ਹੁੰਦਾ, ਚਾਹੇ ਕੋਈ ਵੀ ਹੋਵੇ, ਚਾਹੇ ਟੀਮ ਦਾ ਕੈਪਟਨ ਵੀ ਹੋਵੇ, ਉਸ ਨੂੰ ਬਾਹਰ ਬੈਠਣਾ ਪਵੇਗਾ। ਤੇ ਇਹ ਰੂਲ ਆ ਜੀ ਟੀਮ ਦਾ, ਇਸ ਕਰਕੇ ਆਪਾਂ ਨੂੰ ਜਲਦੀ ਜਲਦੀ ਜਾਣਾ ਪਵੇਗਾ। ਹੋਰ 10-15 ਮਿੰਟ ਹਾਲੇ ਆਪਾਂ ਨੂੰ ਘਰੇ ਲੱਗ ਜਾਣੇ ਆ ਕਿਉਂਕਿ ਤਿਆਰੀ ਹੋਣ ਵਾਲੀ ਆ। ਤੇ ਆਪਾਂ 5:30 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਤੇ ਪਹੁੰਚ ਕੇ ਫੇਰ ਦੁਬਾਰਾ ਕਰਦੇ ਹਾਂ ਜੀ ਤੁਹਾਡੇ ਨਾਲ ਗੱਲਬਾਤ। ਬਾਏ।
ਗੁਰਮੁਖ ਜਨਾ ਬੁਝਾਵੈ, ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਦਰ ਪਾਵੈ।
ਅੱਜ ਨਵੇਂ ਨਵੇਂ ਗਾਇਜ਼ ਆਏ ਹਨ।
ਲੈ ਬੰਦੇ ਹੋ ਗਏ ਨਾ ਪੂਰੇ।
ਨਵੇਂ ਨਵੇਂ ਗਾਇਜ਼ ਆ ਗਏ ਅੱਜ।
ਕੰਮ ਕੰਮ ਚੱਕ ਦਿਓ ਅੱਜ। ਅੱਜ ਖਿੱਚ ਕੇ ਰੱਖਣਾ, ਨੂਨੀ ਨੂਨੀ ਡਾ ਦੇਣਾ ਬਾ ਪਹਿਲੀ ਸੱਟੇ। ਬਾਮ ਹੈਗੀ ਜਾਂ ਨਹੀਂ?
ਹੈਗੀ ਹੈਗੀ ਆ ਮੈਂ ਕਿਹਾ।
ਮੈਂ ਬਾ ਕੱਲ ਲੱਤਾਂ ਹਿਲਾਤਾ।
ਹਾਏ ਗਾਇਜ਼, ਓ ਭਾਜੀ, ਓਏ ਆ ਜਾਓ ਯਾਰ। ਜਿਹੜੇ ਬੰਦੇ ਪੱਕੇ ਹੁੰਦੇ ਪਹਿਲਾਂ ਉਦਾਂ ਉਦਾਂ ਹੋ ਜਾਓ। ਤੂੰ ਥੋੜਾ ਚਾਨਣੇ ਰਹਿਣਾ ਓਏ।
ਲਾਈਟਾਂ ਵਧਾਓ, ਲਾਈਟਾਂ ਵਧਾਓ।
ਕਾਲ ਭਾਜੀ।
ਨਹੀਂ ਯਾਰ, ਵਲੌਗ ਨਾ ਬਣਾਈ।
ਕਿੱਥੇ ਗਿਆ? ਇਹਦੀ ਟੀ-ਸ਼ਰਟ ਲਵਾਓ। ਚੱਲ ਚੱਲ। ਨਾਂਗਿਆਂ ਦੀ ਟੀਮ। ਓਏ ਓਏ, ਉਹ ਤਾਂ ਲਾਓ ਲਾਓ ਕੱਪੜੇ।
ਲਵਾ ਦੇ ਕੱਪੜੇ ਕਿ ਨਹੀਂ?
ਨਹੀਂ, ਭੁਲੇਖਾ ਨਹੀਂ ਪੈਂਦਾ ਯਾਰ ਇਹਦਾ। ਇੱਕ ਦੇ ਟੀ-ਸ਼ਰਟਾਂ ਪਾਈਆਂ, ਇੱਕ ਠੀਕ ਆ ਇਦਾਂ ਹੀ।
ਹਾਂਜੀ।
ਤੈਨੂੰ ਕਿਹੜੀ ਟੀ-ਸ਼ਰਟ ਪਾਊਗਾ?
ਵਧੀਆ ਸਗੋਂ ਗਿਣਤੀ ਚ ਘੱਟ।
ਨਹੀਂ ਦੱਸੀ।
ਤੈਨੂੰ ਕਾਲੀ ਚ ਚਿੱਟੀਆਂ ਲਕੀਰਾਂ ਵਾਲੀ, ਜਿਹੜੀ ਉਹ ਅਪਰਾਧੀਆਂ ਦੇ ਪਾਈ ਹੁੰਦੀ ਆ।
ਕੈਦੀਆਂ ਦੇ।
ਇਹ ਹਨੇਰੇ 'ਚ ਉਦੋਂ ਹਨੇਰਾ ਹੁੰਦਾ ਨਾ।
ਹੁਲੀਆ ਵੀ ਅੱਜ ਜ਼ਮਾਨਤ ਤੇ।
ਉਹ ਭਾਜੀ, ਪਤਾ ਕੀ ਹੈ, ਨਿਆਣੇ ਹੁੰਦੇ ਐਵੇਂ ਭੱਜ ਦੇ ਵਿੱਚ ਵੱਜਣਗੇ। ਹਨੇਰੇ 'ਚ ਪਤਾ ਵੀ ਨਹੀਂ ਲੱਗਣਾ।
ਦੂਸਰੀ ਇਹ ਗੱਲ ਆ, ਉਹ ਵੀ ਲਾਈਟ ਬੰਦ ਆ ਨਾ, ਇਹ ਖੜਾ ਹੀ ਉੱਥੇ ਹੁੰਦਾ ਵਾ।
ਇਹ ਖੜਾ ਵੀ ਉੱਧਰ ਹੀ ਹੁੰਦਾ। ਸਹੀ ਆ ਜੀ। ਦੋਸਤੋ, ਗੇਮ ਅੱਜ ਘੈਂਟ ਲੱਗੀ ਆ ਜੀ। ਮੈਚ ਰਿਹਾ, ਸਾਡੀ ਟੀਮ ਜਿੱਤੀ ਆ 6-2 ਨਾਲ ਮੁਕਾਬਲਾ। ਤੇ ਗਰਾਊਂਡ ਵਿੱਚ ਅੱਜ ਫੁੱਲ ਰੌਣਕਾਂ ਲੱਗੀਆਂ। ਮੁੰਡੇ ਫੁੱਟਬਾਲ ਖੇਡਣ ਤੋਂ ਬਾਅਦ ਹੁਣ ਵਾਲੀਬਾਲ ਵੱਲ ਹੋ ਗਏ ਤੇ ਬਹੁਤ ਸੋਹਣੀ ਜ਼ੋਰ ਅਜ਼ਮਾਇਸ਼ ਹੋ ਰਹੀ ਆ। ਤੇ ਇੱਧਰ ਸਾਡੇ ਭਾਜੀ ਹੁਣੀ, ਇਹਨਾਂ ਨੂੰ ਹੁਣ ਕ੍ਰਿਕਟ ਦਾ ਸ਼ੌਂਕ ਜਾਗਿਆ ਆ ਨਿੱਕੇ ਨਿੱਕੇ ਨਿਆਣਿਆਂ ਨਾਲ।
ਚਲੋ ਕਰਾ ਬੋਲ।
ਵਾਲੀਬਾਲ ਵੀ ਚੱਲ ਰਿਹਾ ਇੱਧਰ, ਸਮਰ ਝੰਡ ਸਾਹਿਬ ਲੱਗੇ ਹੋਏ ਆ ਜੀ। ਸਵੇਰੇ ਜਿੱਥੇ 5 ਵਜੇ ਤੋਂ ਆ ਕੇ ਮੁੰਡੇ ਪਹਿਲਾਂ ਫੁੱਟਬਾਲ ਖੇਡਦੇ ਰਹੇ ਤੇ ਹੁਣ ਵਾਲੀਬਾਲ ਦੁਆਲੇ ਹੋਏ ਪਏ ਆ। ਤੇ ਇੱਧਰ ਸਾਡੇ ਸਤਿਕਾਰਯੋਗ ਅੰਕਲ ਜੀ ਮਹਿੰਦਰ ਲਾਲ ਜੀ, ਉਹ ਵੀ ਪਹੁੰਚੇ ਹੋਏ ਅੱਜ। ਤੇ ਇਸ ਉਮਰ ਦੇ ਵਿੱਚ ਕੋਈ ਵਿਰਲਾ ਹੀ ਮਤਲਬ ਬੰਦਾ ਹੁੰਦਾ ਜਿਹੜਾ ਇੰਨਾ ਉੱਠ ਕੁੱਦ ਐਕਸਰਸਾਈਜ਼ ਕਰ ਸਕਦਾ। ਹੋਰ ਭਾਜੀ ਕੀ ਹਾਲ ਆ?
ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਤੇ ਹੈ 1 ਮਿੰਟ ਟਾਈਮ?
ਹਾਂਜੀ ਹਾਂਜੀ, ਫੁੱਲ ਟਾਈਮ ਹੈ
ਹਾਂ, ਖੜਿਓ, ਰੁਕਿਓ 1 ਮਿੰਟ ਫੇ।
ਜੀ। ਵਾਹਿਗੁਰੂ।
ਹੋਰ ਸਿਹਤਾਂ ਕਿੱਦਾਂ?
ਬਹੁਤ ਵਧੀਆ, ਫਿੱਟ।
ਫਿੱਟ ਆ?
ਹਾਂਜੀ ਹਾਂਜੀ।
ਆਪਦਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਮਹਿੰਦਰ ਲਾਲ, ਪਿੰਡ ਟਿੱਬੇ ਤੋਂ ਬਿਲੋਂਗ ਕਰਦਾ, ਡਿਸਟ੍ਰਿਕਟ ਕਪੂਰਥਲਾ।
ਹਾਂ, ਤੇ ਬਾਜ਼ਾਰ ਵਿੱਚ ਇਹਨਾਂ ਦੀ ਹੈਗੀ ਆ ਜੀ ਸਾਈਕਲਾਂ ਦੀ ਦੁਕਾਨ, ਤੇ ਸਾਈਕਲ, ਗੈਸ ਚੁੱਲ੍ਹੇ ਵਗੈਰਾ ਰਿਪੇਅਰ ਕਰਦੇ ਆ। ਨਾਲ ਹੋਰ ਕਿਹੜਾ ਕਿਹੜਾ ਕੰਮ ਕਰਦੇ ਆ?
ਬਸ ਹੱਡੀਆਂ ਦਾ ਜਾਂ ਚੁੱਲ੍ਹਿਆਂ ਦਾ ਤੇ ਸਾਈਕਲਾਂ ਦਾ।
ਹਾਂ ਹਾਂ, ਅੱਛਾ, ਤੇ ਕੰਮ ਵਗੈਰਾ ਵਧੀਆ ਚੱਲਦਾ?
ਕੰਮ ਬਹੁਤ ਵਧੀਆ, ਸ਼ੁਕਰ ਆ।
ਤੇ ਤੁਸੀਂ ਵੀ ਅੱਜ ਗਰਾਊਂਡ 'ਚ ਆਏ ਆ, ਧੰਨਵਾਦ।
ਹਾਂਜੀ ਹਾਂਜੀ,
ਅੱਗੇ ਤੁਸੀਂ ਜਾਂਦੇ ਆ ਰੋਡ ਤੇ, ਤੇ ਕਿੱਧਰ ਨੂੰ ਜਾਂਦੇ ਆ?
ਰੋਡ ਤੇ। ਮੈਂ ਬਾਬਾ ਦਰਬਾਰਾ ਸਿੰਘ ਜਾਂ ਤਲਵੰਡੀ ਚੌਧਰੀਆਂ ਜਾਂ ਫਿਰ ਮੰਗੂਪੁਰ ਵਾਇਆ ਤਲਵੰਡੀ ਚੌਧਰੀਆਂ ਫਿਰ ਆਉਣਾ ਹੁੰਦਾ।
ਹਾਂਜੀ, ਓਕੇ ਓਕੇ। ਤੇ ਪੈਦਲ ਕਿ ਰਨਿੰਗ ਕਰਕੇ?
ਰਨਿੰਗ ਕਰਕੇ ਵੀ, ਪੈਦਲ ਵੀ, ਹਰ ਤਰ੍ਹਾਂ ਦਾ।
ਕਿੰਨੇ ਕਿਲੋਮੀਟਰ ਸਵੇਰੇ ਲਾਉਂਦੇ ਰਨਿੰਗ ਤੁਸੀਂ?
ਬਸ 10 ਕਿਲੋਮੀਟਰ, 15 ਕਿਲੋਮੀਟਰ ਇੰਨੀ ਜ਼ਰੂਰੀ ਆ ਜੀ।
ਅੱਛਾ ਅੱਛਾ ਅੱਛਾ, ਯਾਨੀ ਕਿ ਡੇਲੀ ਸਵੇਰੇ ਰੂਟੀਨ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਕਿੰਨੇ ਵਜੇ ਉੱਠ ਜਾਂਦੇ?
ਬਸ 3:30 ਜਾਗ ਆ ਜਾਂਦੀ ਆ, ਫਿਰ ਫਰੈਸ਼ ਹੋ ਕੇ 4:30 ਗਰਾਊਂਡ ਨੂੰ ਨਿਕਲੀਦਾ।
ਅੱਛਾ, ਤੇ ਰਾਤ ਨੂੰ ਸੌਣ ਦਾ ਸਮਾਂ ਕੀ ਆ?
ਬਸ 10 ਵਜੇ ਤੋਂ ਬਾਅਦ ਸੌਂਗਾ, ਠੀਕ ਠਾਕ ਆ।
ਅੱਛਾ ਅੱਛਾ ਅੱਛਾ, ਤੇ ਦੁਪਹਿਰੇ ਵੀ ਰੈਸਟ ਕਰਦੇ ਕਿ ਨਹੀਂ ਬਾਅਦ ਚ?
ਹਾਂ, ਨਾ ਕੋਈ ਰੈਸਟ ਨਹੀਂ ਹੁੰਦੀ।
ਹਾਂ ਹਾਂ ਹਾਂ, ਵੈਰੀ ਗੁੱਡ, ਇਹ ਜਜ਼ਬਾ ਚਾਹੀਦਾ।
ਇਹ ਤਾਂ ਧਾਕੜ ਆਕਣਾ ਨਹੀਂ, ਥੱਕਣਾ ਨਹੀਂ, ਇਹੀ ਗੱਲਬਾਤ ਆ ਜੀ।
ਤੇ ਖੁਰਾਕ ਕੀ ਆ?
ਖੁਰਾਕ ਜੋ ਘਰੇ ਬਣ ਜਾਏ ਬਸ ਉਹੀ ਖਾਣਾ।
ਅੱਛਾ, ਕੋਈ ਸਪੈਸ਼ਲ ਖੁਰਾਕ ਨਹੀਂ?
ਬਿਲਕੁਲ ਨਹੀਂ।
ਘਰ ਦਾ ਜੋ ਰੂਟੀਨ 'ਚ ਰੋਟੀ ਪਾਣੀ ਬਣਦਾ ਤੇ ਉਹੀ ਖਾਣਾ ਹਨਾ?
ਬਸ ਹੁਣ ਆਹ ਬੁਢਾਪੇ ਜਾਣ ਕੇ 2 ਕਿਲੋ ਬਦਾਮ ਹੁਣ ਚੀਜ਼ਾਂ ਮਿਲੀਆਂ, ਉਹ ਵਧੀਆ ਲੱਗੀਆਂ ਹੋਈਆਂ ਨੇ, ਛੋਲੇ ਮਿਲੇ ਥੋੜ੍ਹੇ ਜਿਹੇ।
ਓਕੇ, ਹਾਂ। ਤੇ ਆਪਾਂ ਬਾਈ ਦੀ ਦੱਸ ਦਈਏ, ਆਪਾਂ ਇਹਨਾਂ ਦੀ ਪਹਿਲਾਂ ਵੀ ਵੀਡੀਓ ਕੀਤੀ ਹੋਈ, ਉਹ ਫੁੱਲ ਇੰਟਰਵਿਊ ਆ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਵੇਖ ਸਕਦੇ ਆ। ਉਹਨਾਂ ਨਾਲ ਆਪਾਂ ਕਾਫੀ ਗੱਲਾਂ ਕੀਤੀਆਂ ਸੀ ਇਹਦੇ ਵਿੱਚ।
ਜੀ ਵਾਹਿਗੁਰੂ।
ਤੇ ਇਹ ਐਥਲੈਟਿਕ ਦੇ ਈਵੈਂਟ ਵੀ ਜਿੱਦਾਂ ਜ਼ਿਲ੍ਹਿਆਂ 'ਚ ਟੂਰਨਾਮੈਂਟ ਹੁੰਦੇ ਜਾਂ ਬਾਹਰਲੀਆਂ ਸਟੇਟਾਂ 'ਚ ਟੂਰਨਾਮੈਂਟ ਹੁੰਦੇ ਆ, ਉੱਥੇ ਜਾਂਦੇ ਰਹਿੰਦੇ ਆ। ਤੇ ਕਿਹੜਾ ਕਿਹੜਾ ਈਵੈਂਟ ਖੇਡਦੇ ਆ ਦੱਸ ਦਿਓ ਮਾੜਾ ਜਿਹਾ, ਤੇ ਕਿਹੜੇ ਕਿਹੜੇ 'ਚੋਂ ਤੁਹਾਡਾ ਗੋਲਡ ਮੈਡਲ ਹੈਗਾ?
ਮੈਂ 21 ਕਿਲੋ ਗੋਲਡ ਮੈਡਲ ਆਪਣੇ ਇਹਦੇ ਵਿੱਚ ਹਡਲ ਮੈਡਲ ਦੇ ਵਿੱਚ ਬਹੁਤ ਬੈਸਟ ਆਇਆ, ਹਡਲ ਰੇਸ ਦੇ ਵਿੱਚ।
ਅੱਛਾ,
ਫਿਰ ਰੇਸ 21 ਕਿਲੋਮੀਟਰ ਦੇ ਵਿੱਚ ਗੋਲਡ ਮੈਡਲ ਕਾਫੀ ਹੈ ਜੀ।
21 ਕਿਲੋਮੀਟਰ ਦੇ ਵਿੱਚ ਉਹ 'ਚ ਕਿੰਨੇ ਗੋਲਡ ਮੈਡਲ ਹੋਣਗੇ?
21 ਕਿਲੋਮੀਟਰ ਦੇ ਵਿੱਚ ਉਹਦੇ ਵਿੱਚ ਇਸ ਵੇਲੇ ਮੇਰੇ ਕੋਲ 14 ਮੈਡਲ ਤੇ ਗੋਲਡ ਮੈਡਲ ਹੀ ਆ ਉਹਦੇ ਵਿੱਚ ਪਏ।
ਅੱਛਾ, 21 ਕਿਲੋਮੀਟਰ 'ਚ।
ਹਾਂਜੀ ਹਾਂਜੀ।
ਤੇ ਸਭ ਤੋਂ ਵਧੀਆ ਜਿਹੜਾ ਤੁਹਾਨੂੰ ਲੱਗਾ ਹੋਵੇ ਵੀ ਆਹ ਰੇਸ ਜਿੱਤ ਕੇ ਸਵਾਦ ਆਇਆ, ਉਹ ਕਿੱਥੇ ਸੀਗਾ?
ਉਹ ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ।
ਅੱਛਾ,
ਹਾਂਜੀ ਹਾਂਜੀ, ਉਹ 21 ਕਿਲੋਮੀਟਰ ਰੇਸ ਆ, 1 ਘੰਟੇ।
ਕਿਹੜਾ ਕਿਲ੍ਹਾ?
ਕਿਲ੍ਹਾ ਗੋਬਿੰਦਗੜ੍ਹ ਸਾਹਿਬ,
ਕਿਲ੍ਹਾ ਗੋਬਿੰਦਗੜ੍ਹ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਤੇ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਤੱਕ ਸਭ ਤੋਂ ਵੱਡਾ ਇਨਾਮ ਕਿਹੜਾ ਜਿੱਤਿਆ ਨਗਦ ਰਾਸ਼ੀ ਦੇ ਵਿੱਚ?
ਬਸ ਨਗਦ ਅਸੀਂ ਉਹੀ 21,000 ਰੁਪਇਆ ਇਨਾਮ ਜਿੱਤਿਆ ਜੀ।
ਅੱਛਾ, 21 ਕਿਲੋਮੀਟਰ ਰੇਸ ਤੇ 21,000 ਰੁਪਈਆ ਨਗਦ ਇਨਾਮ ਆ।
21,000 ਦਾ ਇਨਾਮ 1 ਘੰਟਾ 50 ਮਿੰਟ 'ਚ।
ਤਾਂ ਜਦੋਂ ਜਾਂਦੇ ਆ ਟੂਰਨਾਮੈਂਟਾਂ ਤੇ ਤਾਂ ਹੋ ਜਾਂਦੇ ਖਰਚੇ ਪੂਰੇ?
ਹਾਂਜੀ, ਕਈ ਵਾਰ ਹੋ ਜਾਂਦਾ, ਕਈ ਵਾਰ ਪੱਲੇ ਵੀ ਖਰਚਣੇ ਪੈਂਦੇ ਆ।
ਅੱਛਾ, ਤੇ ਜਦ ਦੇਖ ਲਓ ਵੀ ਇਸ ਉਮਰ ਵਿੱਚ ਵੀ ਬਾਈ ਨੂੰ ਸ਼ੌਂਕ ਆ ਪੂਰਾ ਤੇ ਖੇਡਾਂ ਨਾਲ ਜੁੜੇ ਰਹਿੰਦੇ ਆ। ਅੱਜ ਗਰਾਊਂਡ ਦੇ ਵਿੱਚ ਆਏ, ਮੈਂ ਕਿਹਾ ਚੱਲ ਗੱਲਬਾਤ ਕਰਦੇ ਆ ਇਹਨਾਂ ਨਾਲ। ਤੇ ਡੇਲੀ ਦੀ ਵੀ ਇਹਨਾਂ ਦੀ 15-16 ਕਿਲੋਮੀਟਰ ਦੀ ਵਾਕ ਜਾਂ ਰਨਿੰਗ ਕਹ ਲਓ ਹੁੰਦੀ ਆ, ਕਦੇ ਬਾਬਾ ਦਰਬਾਰਾ ਸਿੰਘ ਵੱਲ ਨੂੰ, ਕਦੇ ਤਲਵੰਡੀ ਮੰਗੂਪੁਰ ਵੱਲ ਦੀ ਹੋ ਕੇ ਇੱਦਾਂ।
ਕਦੀ ਬੇਰ ਸਾਹਿਬ।
ਤੇ ਆਇਆ ਕਰੋ ਰੋਜ਼।
ਜ਼ਰੂਰ ਜੀ।
ਹੈਂ?
ਓਕੇ ਓਕੇ, ਥੋੜੀ ਸੱਟ ਲੱਗਣ ਦਾ ਕਰਕੇ ਵੇ, ਥੋੜੀ ਸੱਟ ਲੱਗ ਗਈ ਤਾਂ ਕਰਕੇ ਫਿਰ ਥੋੜਾ ਜਿਹਾ ਸਟਾਪ ਕਰਨਾ ਪਿਆ।
ਤੇ ਆਪਾਂ ਗੱਲਾਂ ਬਾਤਾਂ
ਹੁਣ ਦੁਬਾਰਾ ਫੇਰ।
ਤੇ ਮੁੰਡਿਆਂ ਦਾ ਕਿੱਦਾਂ ਲੱਗਾ ਅੱਜ? ਗਰਾਊਂਡਾਂ ਭਰੀਆਂ ਹੋਈਆਂ ਕਿ ਨਹੀਂ ਹੁਣ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੈਂ? ਤੇ ਜਿੱਦਣ ਅਸੀਂ ਫੁੱਟਬਾਲ ਸ਼ੁਰੂ ਕੀਤਾ ਸੀ ਨਾ ਅਸੀਂ ਸਿਰਫ 7-8 ਬੰਦੇ ਹੁੰਦੇ ਸੀ, ਚਾਰ ਇੱਧਰ ਹੋਣੇ।
ਯਾਰ ਇਹ ਸ਼ੁਕਰ ਆ। ਹਾਂਜੀ ਹਾਂਜੀ। ਅੱਜ ਇਹ ਚੀਜ਼ ਨੂੰ ਸੰਭਾਲਣ ਦੀ ਲੋੜ ਆ, ਤੁਸੀਂ ਬਹੁਤ ਵਧੀਆ ਕਿਆ ਕਰ ਰਹੇ ਆ।
ਹਾਂ,
ਇਹ ਵੀ ਇਸ ਵਧਾਈ ਦੇ ਪਾਤਰ ਆ ਤੁਸੀਂ, ਜਿਹੜਾ ਤੁਸੀਂ ਇਦਾਂ ਜੋੜਦੇ ਪਏ।
ਤੇ 2-2.5 ਮਹੀਨੇ ਹੋ ਗਿਆ ਤਾਂ ਹੁਣ ਦੇਖ ਲਓ ਵੀ ਗਰਾਊਂਡ ਵਿੱਚ ਬੰਦੇ ਇੰਨੇ ਹੋ ਜਾਂਦੇ ਆ।
ਹਾਂਜੀ ਹਾਂਜੀ।
ਸਾਨੂੰ ਕਈ ਵਾਰੀ ਫਿਰ ਸਾਨੂੰ ਰੂਲ ਬਣਾਉਣਾ ਪਿਆ ਬੰਦੇ ਕੰਟਰੋਲ ਕਰਨ ਦਾ, ਇਹੀ ਜਿਹੜਾ ਬੰਦਾ ਲੇਟ ਆਉਂਦਾ, 5:30 ਵਜੇ ਤੋਂ ਬੰਦਾ ਜਿਹੜਾ ਲੇਟ ਹੋ ਗਿਆ ਉਹ ਬੰਦਾ ਗਰਾਊਂਡ 'ਚ ਨਹੀਂ ਵੜਨਾ, ਉਹ ਬਾਹਰ ਬੈਠੂਗਾ।
ਆ ਉਹਨੂੰ ਬਾਹਰ। ਬਿਲਕੁਲ ਬਿਲਕੁਲ ਸਹੀ।
ਉਹ ਵੀ ਰੂਲ ਰੱਖਿਆ, ਪਰ ਮੁੰਡਿਆਂ ਨੂੰ ਖੇਡਣਾ ਇੰਨਾ ਪਿਆਰ ਆ, 5 ਵਜੇ ਆਉਣੇ ਸ਼ੁਰੂ ਹੋ ਗਏ ਵੀ ਅਸੀਂ ਸਾਨੂੰ ਬਾਹਰ ਨਾ ਬਹਿਣਾ ਪਵੇ। ਤੇ ਅੱਜ ਵੀ ਘੱਟੋ ਘੱਟ ਅਸੀਂ 13-13 14-14 ਜਾਣੇ।
ਅੱਜ ਇੱਕ ਹੋਰ ਮੈਂ ਦੱਸਣ ਲੱਗਾ।
ਵੈਸੇ ਫੁੱਟਬਾਲ ਦੇ ਵਿੱਚ 11-11 ਪਲੇਅਰ ਪਲੇਇੰਗ 11 ਚ ਹੁੰਦੇ ਦੋਵਾਂ ਟੀਮਾਂ 'ਚ, ਪਰ ਅਸੀਂ 14-14 ਮੁੰਡੇ ਖਿਡਾਏ ਅੱਜ।
ਠੀਕ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਤੇ ਘੱਟੋ ਘੱਟ ਵੀ 30 ਪਲੱਸ ਮੁੰਡੇ ਸੀ, ਕੁਛ ਬਾਹਰ ਵੀ ਆ ਕੇ ਬੈਠੇ ਰਹੇ ਕਿੰਨਾ ਚਿਰ ਹਨਾ।
ਤੇ ਇੱਕ ਹੋਰ, ਹਾਂ ਬਿਲਕੁਲ ਬਿਲਕੁਲ ਬੈਠੇ, ਮੈਂ ਖੁਦ ਆਣ ਕੇ ਬੈਠਾ ਨਾਲ।
ਜਿਹੜੇ ਲੇਟ ਆਏ ਆ, ਜਿਹੜੇ ਲੇਟ ਆਏ ਆ ਉਹ ਅੱਜ ਬਾਹਰ ਬੈਠੇ ਰਹੇ, ਉਹਨਾਂ ਨੇ ਸਾਨੂੰ ਕਿਹਾ ਵੀ ਨਹੀਂ, ਉਹਨਾਂ ਨੂੰ ਪਤਾ ਵੀ ਅਸੀਂ ਲੇਟ ਆਏ ਆ।
ਸਰਪੰਚ ਸਾਹਿਬ ਵੀ ਬਾਹਰ ਸੀ ਅੱਜ, ਉਹ ਵੀ ਕਹਿੰਦੇ ਨਹੀਂ ਮੈਂ ਲੇਟ ਆ ਬਾਈ।
ਤੇ ਇੱਕ ਆਪਣੇ ਹੜ੍ਹਾਂ ਦੀ ਬਹੁਤ ਮਾਰ ਪੈ ਰਹੀ ਆ, ਤੇ ਉਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਹੜ੍ਹਾਂ ਬਾਰੇ ਇੱਦਾਂ ਵੀ ਜਿਨ੍ਹਾਂ ਨੂੰ ਲੋੜ ਅਨੁਸਾਰ ਸਮਾਨ ਚਾਹੀਦਾ ਉਹ ਲੈਣ, ਤੇ ਜਿਨ੍ਹਾਂ ਨੂੰ ਨਹੀਂ ਲੋੜ ਐਵੇਂ ਜਾ ਕੇ ਧੱਕੇ ਨਾਲ ਜਾ ਕੇ ਸਮਾਨ ਲਿਆਣ ਕੇ ਤਾਂ ਆਪਣੀ ਝੁੱਗੀਆਂ ਜਾਂ ਘਰਾਂ ਦੇ ਵਿੱਚ ਰੱਖੀ ਜਾਣ, ਉਹਦੇ ਵਿੱਚ ਮੈਂ ਇਹਨਾਂ ਦੇ ਬਰਖਲਾਫ ਹਾਂ ਵੀ।
ਹਾਂ ਹਾਂ, ਇਹ ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ ਆਪਣੇ ਇੰਸਟਾਗ੍ਰਾਮ ਤੇ ਆਈਡੀ ਤੇ ਵੀ ਰੀਲਾਂ ਕਾਫੀ ਆ ਰਹੀਆਂ ਵੀ ਲੋਕਾਂ ਨੇ ਯਾਰ ਸ਼ਰਮ ਲਾਈ ਹੋਈ ਆ।
ਬਿਲਕੁਲ ਸਹੀ।
ਪੰਜਾਬ ਦੇ ਹਾਲਾਤ ਕਿਹੋ ਜਿਹੇ ਆ, ਤੁਹਾਡਾ ਪੰਜਾਬ ਨਾਲ ਖੜਨ, ਜੇ ਤੁਸੀਂ ਕੁਝ ਦੇ ਨਹੀਂ ਸਕਦੇ ਨਾ ਉਹ ਤਾਂ ਲੁੱਟ ਨਾ ਮਚਾਓ ਵੀ ਇੰਨਾ, ਜੇ ਤੁਸੀਂ ਨਹੀਂ ਦੇ ਸਕਦੇ ਲੁੱਟ ਨਾ ਮਚਾਓ, ਤੇ ਘੱਟੋ ਘੱਟ ਉਹਨਾਂ ਲੋਕਾਂ ਨੂੰ ਹੌਸਲਾ ਦੇ ਦਿਓ ਜਿਹੜੇ ਹੜ੍ਹ ਪੀੜਤ ਆ।
ਤੇ ਲੈਣ ਵੀ ਨਾ ਜਾਓ, ਹਾਂ ਲੁੱਟ ਨਾ ਮਚਾਓ। ਬਿਲਕੁਲ ਬਿਲਕੁਲ।
ਸਿਰਫ ਉਹਨਾਂ ਨੂੰ ਹਜੇ ਹੌਸਲੇ ਦੀ ਲੋੜ ਆ, ਮਦਦ ਉਹਨਾਂ ਦੀ ਹੋਣੀ ਆ ਜੇ ਬਾਅਦ ਚ ਲੋੜ ਪੈਣੀ, ਸਾਲ ਭਰ ਕੰਮ ਚੱਲਣਾ।
ਜਿਹੜਾ ਸਬਰ ਨਾਲ ਜੀਊਗਾ ਉਹ ਮਾਲਕ ਦੇ ਨਾਲ ਜੁੜ ਕੇ ਤੇ ਮੌਜਾਂ ਮਾਣੂਗਾ।
ਹਾਂ
ਜੇ ਬੇਸਬਰੇ ਹੋ ਗਏ ਤਾਂ ਉਹਨਾਂ ਦਾ ਕੋਈ ਅੰਤ ਨਹੀਂ ਹੁੰਦਾ ਫਿਰ ਬਰਬਾਦੀ ਦਾ।
ਬਿਲਕੁਲ ਬਿਲਕੁਲ। ਹਾਂ, ਇਤਿਹਾਸ ਵਿੱਚ ਨਾਂ ਸਾਰਿਆਂ ਦਾ ਲਿਖਿਆ ਜਾਂਦਾ, ਚੰਗਿਆਂ ਦਾ ਵੀ ਮਾੜਿਆਂ ਦਾ ਵੀ, ਤੇ ਪਰ ਮਾੜਿਆਂ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਤੇ ਚੰਗਿਆਂ ਦੀ ਜਿਹੜੀ ਆ ਉਸਤਤ ਹੁੰਦੀ ਆ, ਉਹਨਾਂ ਦੇ ਗੁਣ ਗਾਏ ਜਾਂਦੇ ਆ ਨਾ।
ਬਿਲਕੁਲ, ਇਹ ਬਿਲਕੁਲ ਜੀ,
ਤੇ ਜਿਹੜੇ ਲੋਕ ਇੱਦਾਂ ਦਾ ਕੰਮ ਕਰ ਰਹੇ ਆ, ਲੁੱਟ ਮਚਾਈ ਹੋਈ ਆ, ਬੇਲੋੜਾ ਰਾਸ਼ਨ ਘਰੇ ਢੋਈ ਜਾਂਦੇ ਆ ਬਿਨਾਂ ਵਜ੍ਹਾ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ, ਉਹਨਾਂ ਦਾ ਨਾਮ ਇਤਿਹਾਸ ਵਿੱਚ ਉਹਨਾਂ ਨਿਕੰਮੇ ਲੋਕਾਂ 'ਚ ਗਿਣਿਆ ਜਾਣਾ, ਲਿਖਿਆ ਜਾਣਾ।
ਹਾਂ ਬਿਲਕੁਲ। ਸਾਰਾ ਸਾਰਾ ਟੱਬਰ ਕਮਾ ਕੇ।
ਇੱਕ ਨਾ ਨਿੱਕੇ ਹੁੰਦੇ ਇੱਕ ਕਹਾਵਤ ਸੁਣੀ ਸੀ।
ਹਾਂ।
ਕਹਿੰਦੇ ਜੰਗਲ ਨੂੰ ਅੱਗ ਲੱਗੀ ਹੈਂ, ਤੇ ਸਾਰੇ ਆਪਦਾ ਆਪਦਾ ਯੋਗਦਾਨ ਪਾ ਰਹੇ, ਤੇ ਇੱਕ ਚਿੜੀ ਚੁੰਝ ਵਿੱਚ ਆਪਦਾ ਪਾਣੀ ਲਿਆਇਆ ਕਰੇ, ਪਾਇਆ ਕਰੇ, ਤੇ ਉਹਨੂੰ ਲੋਕ ਮਖੌਲਾ ਕਰਨ।
ਪਾਣੀ ਕਰੇ। ਹਾਂ।
ਕਹਿੰਦੇ ਵੀ ਤੇਰੀ ਚੁੰਝ ਨਾਲ ਕਿੱਥੇ ਅੱਗ ਬੁਝੂ? ਉਹ ਕਹਿੰਦੀ ਮੈਨੂੰ ਵੀ ਪਤਾ ਅੱਗ ਨਹੀਂ ਬੁਝਣੀ।
ਹਾਂ।
ਤੇ ਕਹਿੰਦੀ ਪਰ ਜਦੋਂ ਇਤਿਹਾਸ ਲਿਖਿਆ ਜਾਣਾ, ਮੇਰਾ ਉਹਨਾਂ ਲੋਕਾਂ 'ਚ ਨਾਮ ਆਊ।
ਮੇਰੀ ਜ਼ਮੀਰ
ਅੱਗ ਬੁਝਾਉਣ ਵਾਲਿਆਂ 'ਚ, ਨਾ ਕਿ ਅੱਗ ਲਾਉਣ ਵਾਲਿਆਂ ਦੇ ਵਿੱਚ।
ਮੇਰੀ ਜ਼ਮੀਰ ਆ।
ਹਾਂ।
ਉਹਨੇ ਜ਼ਮੀਰ ਦਾ ਦੱਸਿਆ ਹੈ ਕਿ ਜਿਨ੍ਹਾਂ ਦੀ ਜ਼ਮੀਰ ਆ, ਜਿਨ੍ਹਾਂ ਨੂੰ ਸਬਰ ਆ, ਉਹ ਪਰਵਾਹ ਨਹੀਂ ਕਰਦੇ।
ਬਿਲਕੁਲ, ਬਿਲਕੁਲ।
ਬਿਲਕੁਲ ਜੀ।
ਹਾਂ, ਠੀਕ ਆ ਜੀ, ਧੰਨਵਾਦ।
ਓਕੇ,
ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਤੁਸੀਂ ਅੱਗੇ ਤੋਂ ਵੀ ਆਉਂਦੇ ਰਹੋ, ਆਪਾਂ ਗੱਲਾਂ ਬਾਤਾਂ ਕਰਦੇ ਰਿਹਾ ਕਰੀਏ, ਨਵੀਆਂ ਨਵੀਆਂ ਗੱਲਾਂ, ਕੁਛ ਨਵੇਂ ਵਿਚਾਰ ਆਪਦੇ ਲੈ ਕੇ ਆਇਆ ਕਰੋ।
5 ਸਾਲ ਪਹਿਲਾਂ ਐਨਕ ਲਾਈ ਸੀ।
ਹਾਂ।
ਆ ਹੁਣ 5 ਸਾਲ ਹੋ ਗਏ ਮੈਨੂੰ ਛੱਡੀ ਨੂੰ।
ਅੱਛਾ।
ਐਨਕਾਂ ਤੋਂ ਬਗੈਰ ਚੱਲਦਾ। ਹਰਿਆਲੀ ਬਹੁਤ ਵੱਡੀ ਚੀਜ਼ ਆ।
ਬਿਲਕੁਲ, ਬਿਲਕੁਲ।
ਇਹ ਉਹਦੀ ਦੇਣ ਆ।
ਬਿਲਕੁਲ, ਬਿਲਕੁਲ। ਚਲੋ ਠੀਕ ਆ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।
Okay, bye.
Okay ਜੀ।
ਦੋਸਤੋ, ਤੁਸੀਂ ਗੱਲ ਕੀਤੀ ਆਪਾਂ ਮਹਿੰਦੇ ਬਾਈ ਦੇ ਨਾਲ, ਆਪਣੇ ਪੁਰਾਣੀਆਂ ਵੀਡੀਓ ਦੇ ਵਿੱਚ ਤੁਸੀਂ ਚੈਨਲ ਤੇ ਜਾ ਕੇ ਦੇਖੋਗੇ, ਇਹਨਾਂ ਨਾਲ ਇੰਟਰਵਿਊ ਕੀਤੀ ਹੋਈ ਆ ਇਹਨਾਂ ਦੀਆਂ ਗੇਮਾਂ ਬਾਰੇ, ਇਹਨਾਂ ਦੀ ਗੇਮ ਲਾਈਫ ਬਾਰੇ। ਤੇ ਚਲੋ ਦੋਸਤੋ ਜੀ, ਵਿਚਾਰ ਤੁਸੀਂ ਸੁਣੇ ਬਾਈ ਦੇ ਵੀ, ਤੇ ਅੱਜ ਗੇਮ ਬਹੁਤ ਸੋਹਣੀ ਲੱਗੀ ਆ। ਤੇ ਆਪਾਂ ਕੱਲ੍ਹ ਨੂੰ ਮਿਲਦੇ ਆ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਇਸੇ ਜਗ੍ਹਾ, ਇਸੇ ਟਾਈਮ। ਤਬ ਤੱਕ ਲਈ ਰੱਬ ਰਾਖਾ, ਬਾਏ।